ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਘੇ ਦੀ ਮਰਿਆਦਾ ਦੇ ਬਾਰੇ ਆਪ ਜੀ ਨੇ ਪਹਿਲਾਂ ਇੱਕ ਵੀਡੀਓ ਸਰਵਣ ਕੀਤੀ ਹੈ। ਇਸ ਵੀਡੀਓ ਵਿੱਚ ਦੱਸਾਂਗੇ ਕਿ ਅੰਮ੍ਰਿਤਧਾਰੀ ਨੂੰ ਪੰਜ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਕੰਘੇ ਦੀ ਮਰਿਆਦਾ ਬਾਰੇ ਤੇ ਸਾਂਭ ਸੰਭਾਲ ਬਾਰੇ ਹੈ। ਆਓ ਜਾਣੀਏ ਪੰਜ ਗਲਤੀਆਂ ਕਿਹੜੀਆਂ ਹਨ। ਪਹਿਲੀ ਜਿਹੜੀ ਗਲਤੀ ਦਾ ਧਿਆਨ ਰੱਖਣਾ ਹੈ, ਸਾਵਧਾਨੀ ਦਾ ਧਿਆਨ ਰੱਖਣਾ ਹੈ। ਕਈ ਵਾਰੀ ਕੀ ਹੁੰਦਾ ਦੇਖਿਆ ਗਿਆ ਹੈ ਵੀ ਜਦੋਂ ਵੀ kangha ਕੇਸਾਂ ਵਿੱਚ ਕਰ ਰਹੇ ਹੁੰਦੇ ਹਾਂ ਜਾਂ ਇਸ਼ਨਾਨ ਕਰ ਰਿਹਾ ਹੁੰਦਾ ਕੋਈ ਸਿੱਖ, ਆਮ ਹੀ ਹਾਲਾਤ ਦੇ ਵਿੱਚ ਨਾ ਪਤਾ ਹੋਣ ਕਰਕੇ ਕੇਸ ਵਾਹੁਣ ਤੋਂ ਬਾਅਦ kangha ਸਾਈਡ ਤੇ ਰੱਖ ਦਿੰਦੇ ਹਨ ਕਿਤੇ, ਜਾਂ ਕੇਸੀ ਇਸ਼ਨਾਨ ਕਰ ਰਹੇ ਹਨ ਤੇ kangha ਬਾਥਰੂਮ ਵਿੱਚ ਕਿਤੇ ਵੱਖਰੀ ਜਗ੍ਹਾ ਤੇ ਰੱਖ ਕੇ ਇਸ਼ਨਾਨ ਕਰਕੇ ਜਾਂ ਕੇਸ ਹਰੇ ਕਰਨ ਤੋਂ ਬਾਅਦ ਜਾਂ ਕੇਸ ਵਾਹੁਣ ਤੋਂ ਬਾਅਦ ਦੁਬਾਰਾ kangha ਰੱਖ ਲਿਆ ਜਾਂਦਾ ਹੈ, ਕੇਸਾਂ ਵਿੱਚ ਟਿਕਾ ਲਿਆ ਜਾਂਦਾ ਹੈ। ਇਹ ਭਾਰੀ ਵਗਿਆ ਹੈ, ਕਦੇ ਕਰਨੀ ਨਹੀਂ ਹੈ। ਕਹਿਣ ਦਾ ਭਾਵ ਜਦੋਂ ਕੇਸ ਵਾਹੁਣੇ ਹਨ ਕੰਘੇ ਦੇ ਨਾਲ ਤੇ ਕੰਘੇ ਨੂੰ ਹੱਥ ਦੇ ਵਿੱਚ ਰੱਖਣਾ ਹੈ ਜਾਂ ਆਪਣੇ ਸਰੀਰ ਤੇ ਪਹਿਨੇ ਹੋਏ ਵਸਤਰ ਦੇ ਵਿੱਚ ਟਿਕਾ ਲੈਣਾ ਹੈ। ਜੇ ਇਸ਼ਨਾਨ ਕਰ ਰਹੇ ਹਾਂ ਕੇਸੀ ਇਸ਼ਨਾਨ, ਤੇ ਲੱਕ ਨੂੰ ਕਮਰ ਕੱਸਾ ਕਰਕੇ ਪਰਨੇ ਦਾ ਕਿਸੇ ਕੱਪੜੇ ਦੇ ਨਾਲ ਉਹਦੇ ਵਿੱਚ ਕੰਘੇ ਨੂੰ ਅੜਾਇਆ ਜਾ ਸਕਦਾ ਹੈ ਜਾਂ ਗਾਤਰੇ ਵਿੱਚ ਫਸਾਇਆ ਜਾ ਸਕਦਾ ਹੈ। ਕਹਿਣ ਦਾ ਭਾਵ ਸਰੀਰ ਨਾਲੋਂ ਕਦੇ ਵੱਖ ਨਹੀਂ ਕਰਨਾ ਹੈ। ਇਹ ਪਹਿਲੀ ਗਲਤੀ ਜੋ ਸਿੱਖ ਕਰਦੇ ਹਨ, ਇਹ ਨਾ ਕੀਤੀ ਜਾਵੇ, ਧਿਆਨ ਰੱਖਣਾ ਹੈ। ਦੂਸਰੀ ਗਲਤੀ ਜਿਹੜੀ ਕਰਦੇ ਹਨ, ਧਿਆਨ ਰੱਖਣ ਯੋਗ ਹੈ। ਜਦੋਂ ਵੀ kangha ਕਿਤੇ ਟੁੱਟ ਜਾਵੇ, ਕਈ ਵਾਰੀ ਸਾਡਾ kangha ਦੰਦੇ ਟੁੱਟ ਜਾਂਦੇ ਹਨ, ਕੋਈ ਭੁਰ ਜਾਂਦਾ ਹੈ। ਉਸ ਹਾਲਾਤ ਵਿੱਚ ਕਈ ਸਿੱਖ ਟੁੱਟਾ ਹੋਇਆ kangha ਜਾਂ ਭੁਰਿਆ ਹੋਇਆ ਦੰਦਾ ਉਹੀ ਕੇਸਾਂ ਵਿੱਚ ਲਗਾ ਲੈਂਦੇ ਹਨ, ਜਾਂ ਟੁੱਟੇ ਜਾਂ ਭੁਰੇ ਹੋਏ ਦੰਦੇ ਦੇ ਨਾਲ ਹੀ ਕੇਸਾਂ ਨੂੰ ਵਾਹੁੰਦੇ ਹਨ। ਇਸ ਤਰ੍ਹਾਂ ਕਦੇ ਵੀ ਆਪ ਜੀ ਨੇ ਨਹੀਂ ਕਰਨਾ ਹੈ। ਜਿਹੜਾ ਟੁੱਟਾ ਹੋਇਆ kangha ਜਾਂ ਭੁਰਿਆ ਹੋਇਆ ਦੰਦਾ ਹੈ, ਉਹ ਤੁਹਾਡੇ ਕੇਸਾਂ ਦੀ ਬੇਅਦਬੀ ਕਰਦਾ ਹੈ, ਭਾਵ ਕਿ ਕੇਸਾਂ ਨੂੰ ਤੋੜਦਾ ਹੈ। ਇਸ ਹਾਲਾਤ ਵਿੱਚ ਆਪ ਜੀ ਨੇ ਨਵਾਂ ਕੰਘੇ ਦੀ ਵਰਤੋਂ ਕਰਨੀ ਹੈ ਤੇ ਨਵੇਂ ਕੰਘੇ ਦੇ ਨਾਲ ਹੀ ਕੇਸ ਵਾਹੁਣੇ ਹਨ। ਸੋ ਇਸ ਤਰ੍ਹਾਂ ਦੀ ਦੂਜੀ ਗਲਤੀ ਨਹੀਂ ਕਰਨੀ ਹੈ। ਤੀਸਰੀ ਗਲਤੀ ਦਾ ਜੋ ਧਿਆਨ ਰੱਖਣਾ ਹੈ, kangha ਹਮੇਸ਼ਾ ਲੱਕੜ ਦਾ ਹੋਣਾ ਚਾਹੀਦਾ ਹੈ। ਕਦੇ ਵੀ ਹਾਥੀ ਦੰਦ ਦਾ, ਪਲਾਸਟਿਕ ਦਾ kangha ਜਾਂ ਕਿਸੇ ਹੋਰ ਧਾਤ ਦਾ kangha ਕਦੇ ਵਰਤਣਾ ਨਹੀਂ ਹੈ। ਹਮੇਸ਼ਾ ਲੱਕੜ ਦਾ kangha ਹੀ ਵਰਤਣਾ ਹੈ। ਕਈ ਲੋਹੇ ਦਾ kangha ਵੀ ਵਰਤਦੇ ਹਨ ਨਿਹੰਗ ਸਿੰਘ। ਇਹ ਲੋਹੇ ਦਾ kangha ਤੁਹਾਡੇ ਕੇਸ ਪੁੱਟਦਾ ਹੈ, ਇਸ ਤਰ੍ਹਾਂ ਇਹ ਧਿਆਨ ਰੱਖਣਾ ਹੈ। ਗੁਰੂ ਜੀ ਦਾ ਹੁਕਮ ਹੈ ਵੀ ਲੱਕੜ ਦੇ ਕੰਘੇ ਦੀ ਹੀ ਵਰਤੋਂ ਕੀਤੀ ਜਾਵੇ। ਕਈ ਪਲਾਸਟਿਕ ਦੀਆਂ ਕੰਘੀਆਂ ਨਾਲ ਸਿਰ ਵਾਹੁੰਦੇ ਹਨ। ਇਹ ਅੰਮ੍ਰਿਤਧਾਰੀ ਸਿੱਖ ਨੂੰ ਹੁਕਮ ਨਹੀਂ ਹੈ, ਇਹ ਗਲਤੀ ਹੈ। ਜਦੋਂ ਵੀ ਕੇਸ ਵਾਹੁਣੇ ਹਨ, ਲੱਕੜ ਦੇ ਕੰਘੇ ਨਾਲ ਹੀ ਵਾਹੁਣੇ ਹਨ। ਕਦੇ ਵੀ ਹਾਥੀ ਦੰਦ, ਕਿਸੇ ਹੋਰ ਧਾਤ ਜਾਂ ਪਲਾਸਟਿਕ ਦਾ kangha ਨਹੀਂ ਵਰਤਣਾ ਹੈ। ਹਮੇਸ਼ਾ ਲੱਕੜ ਦਾ ਹੀ ਵਰਤਣਾ ਹੈ, ਕਾਠ ਦਾ ਹੀ ਵਰਤਣਾ ਹੈ। ਚੌਥੀ ਗਲਤੀ ਦਾ ਜੋ ਧਿਆਨ ਰੱਖਣਾ ਹੈ, ਕਈ ਵਾਰੀ ਆਮ ਹੀ ਵੇਖਣ ਦੇ ਵਿੱਚ ਆਉਂਦਾ ਹੈ ਕਈਆਂ ਨੂੰ ਪਤਾ ਨਹੀਂ ਹੁੰਦਾ ਤੇ ਕਈ ਵੇਖਾ ਵੇਖੀ ਦੇ ਵਿੱਚ ਜਾਂ ਕਈ ਮਨਮਤ ਦੇ ਰਾਹੀਂ ਹੀ ਵੇਖਿਆ ਗਿਆ ਹੈ ਵੀ ਛੋਟੇ ਛੋਟੇ ਕਕਾਰ ਬਣਾ ਕੇ ਛੋਟਾ ਜਿਹਾ kangha ਗਲ ਦੇ ਵਿੱਚ ਧਾਗਾ ਬੰਨ੍ਹ ਕੇ ਜਾਂ ਡੋਰੀ ਪਾ ਕੇ ਜਾਂ ਗਾਤਰੇ ਪਹਿਨੀ ਹੋਈ ਸ੍ਰੀ ਸਾਹਿਬ ਦੇ ਨਾਲ ਹੀ ਬੰਨ੍ਹ ਲੈਂਦੇ ਹਨ। ਇਹ ਵੀ ਮਨਮਤ ਹੈ। ਸਿਰ ਦੇ ਵਿੱਚ ਲਾਉਣਾ ਹੈ, ਕੇਸਾਂ ਦੇ ਵਿੱਚ ਲਾਉਣਾ ਹੈ, ਕਦੇ ਵੀ ਡੋਰੀਆਂ ਦੇ ਵਿੱਚ ਬੰਨ੍ਹ ਕੇ ਗਲ 'ਚ ਨਹੀਂ ਪਾਉਣਾ ਹੈ, ਨਾ ਕਦੇ ਕਿਰਪਾਨਾਂ ਦੇ ਨਾਲ ਬੰਨ੍ਹਣਾ ਹੈ। ਆਮ ਹੀ 80% ਜਿਹੜੇ ਸਿੱਖ ਹਨ ਇਹੀ ਗਲਤੀ ਕਰਦੇ ਹਨ ਕਿ ਗਾਤਰਾ ਪਾਇਆ ਹੈ, ਸ੍ਰੀ ਸਾਹਿਬ ਪਾਈ ਹੈ, ਸ੍ਰੀ ਸਾਹਿਬ ਦੇ ਨਾਲ ਹੀ ਡੋਰੀ ਪਾ ਕੇ ਧਾਗੇ ਦੇ ਨਾਲ kangha ਬੰਨ੍ਹਿਆ ਹੁੰਦਾ ਹੈ। ਕੰਘੇ ਦੀ ਲਾਉਣ ਦੀ ਥਾਂ ਹਮੇਸ਼ਾ ਸੀਸ ਦੇ ਉੱਤੇ ਹੈ, ਕੇਸਾਂ ਦੇ ਵਿੱਚ ਹੈ। ਸੋ ਇਹ ਵੀ ਆਪ ਜੀ ਨੇ ਕਦੇ ਗਲਤੀ ਨਹੀਂ ਕਰਨੀ ਹੈ, ਧਿਆਨ ਰੱਖਣਾ ਹੈ। ਪੰਜਵੀਂ ਗਲਤੀ ਤੇ ਸਾਵਧਾਨੀ ਦਾ ਜੋ ਧਿਆਨ ਰੱਖਣਾ ਹੈ, ਆਮ ਹੀ ਵੇਖਣ ਦੇ ਵਿੱਚ ਕਈ ਵਾਰੀ ਕੀ ਆਉਂਦਾ ਹੈ, ਕਈਆਂ ਨੇ ਕੇਸਾਂ ਦੇ ਵਿੱਚ ਜੋ kangha ਲਗਾਇਆ ਹੁੰਦਾ ਹੈ ਉਹਦੀ ਵਰਤੋਂ ਕੇਸਾਂ ਨੂੰ ਵਾਹੁਣ ਦੇ ਲਈ ਨਹੀਂ ਕਰਦੇ ਹਨ। ਜਦੋਂ ਪੁੱਛੀਏ ਜੀ ਕਿਉਂ ਨਹੀਂ ਕਰਦੇ, ਕਹਿਣ ਲੱਗੇ ਜੀ ਸਿਰ ਦੇ ਉੱਤੇ ਕੇਸਾਂ ਦੇ ਵਿੱਚ kangha ਛੋਟਾ ਲਗਾਇਆ ਹੈ ਵੈਸੇ ਹੀ, ਤੇ ਘਰ ਇੱਕ kangha ਹੋਰ ਵੱਖਰਾ ਰੱਖਿਆ ਹੋਇਆ ਹੈ, ਵੱਡਾ ਹੈ, ਉਹਦੇ ਨਾਲ ਕੇਸ ਵਾਹੀਦੇ ਨੇ। ਕੋਸ਼ਿਸ਼ ਕਰਨੀ ਹੈ ਵੀ ਜਿਹੜਾ kangha ਅਸੀਂ ਕੇਸਾਂ ਵਿੱਚ ਲਾਉਣਾ ਹੈ ਉਹਦਾ ਸਾਈਜ਼ ਐਡਾ ਹੋਣਾ ਚਾਹੀਦਾ ਹੈ ਵੀ ਉਹਦੇ ਨਾਲ ਕੇਸ ਵੀ ਅਸੀਂ ਵਾਹ ਸਕੀਏ। ਇਹ ਨਾ ਹੋਵੇ ਵੀ ਕੇਸਾਂ 'ਚ ਛੋਟਾ ਜਿਹਾ ਲਗਾਇਆ ਹੈ ਤੇ ਦੂਜਾ ਵੱਖਰਾ ਕੇਸਾਂ ਨੂੰ ਵਾਹੁਣ ਵਾਸਤੇ ਵੱਖਰਾ ਰੱਖਿਆ ਹੋਇਆ ਹੈ। ਮਰਿਆਦਾ ਤਾਂ ਇਹੋ ਹੀ ਹੈ ਵੀ ਜਿਹੜਾ ਕੇਸਾਂ ਵਿੱਚ ਹੈ ਉਹਦੀ ਹੀ ਵਰਤੋਂ ਕੀਤੀ ਜਾਵੇ। ਜੇ ਕਿਸੇ ਦੀ ਬਹੁਤ ਜ਼ਿਆਦਾ ਮਜਬੂਰੀ ਹੈ, ਉਹ ਇਹ ਕੰਮ ਕਰ ਲਵੇ ਤਾਂ ਉਹਨੂੰ ਛੋਟ ਹੋ ਸਕਦੀ ਹੈ, ਲੇਕਿਨ ਸਾਨੂੰ 99%, 99% ਇਹ ਚਾਹੀਦਾ ਹੈ ਸਿੱਖਾਂ ਨੂੰ ਵੀ ਜਿਹੜਾ kangha ਅਸੀਂ ਕੇਸਾਂ 'ਚ ਲਗਾਇਆ ਹੈ ਉਹਦੇ ਨਾਲ ਹੀ ਕੇਸ ਵਾਹੁਣੇ ਹਨ, ਉਹੀ ਕਕਾਰ ਗਿਣਿਆ ਜਾਂਦਾ ਹੈ ਤੇ ਉਹੀ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਉਮੀਦ ਹੈ ਆਪ ਜੀ ਨੂੰ ਇਹ ਪੰਜ ਗਲਤੀਆਂ ਤੇ ਸਾਵਧਾਨੀਆਂ ਬਾਰੇ ਜਾਣ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਆਪ ਜੀ ਨੇ ਇਸ ਵੀਡੀਓ ਨੂੰ ਹੋਰ ਸੰਗਤਾਂ ਤੱਕ ਵੀ ਪਹੁੰਚਾਉਣਾ ਹੈ ਤਾਂ ਜੋ ਹੋਰ ਸੰਗਤਾਂ ਵੀ ਜੋ ਇਹ ਗਲਤੀਆਂ ਕਰਦੇ ਹਨ ਇਹਨਾਂ ਤੋਂ ਜਾਣੂ ਹੋ ਸਕਣ, rehat maryada ਬਾਰੇ ਸਹੀ ਜਾਣਕਾਰੀ ਮਿਲ ਸਕੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।